ਹਰ ਦੂਜੇ ਦਿਨ ਇੱਕ ਪੁਲਿਸ ਵੱਲੋਂ ਪੰਜਾਬ ਦੇ ਵਿੱਚ ਕਤਲ ਕੀਤਾ ਜਾਂਦਾ ਇੱਕ ਇਹਨਾਂ ਨੂੰ ਜਿਹੜਾ ਭਲੇਖਾ ਕਿ ਸ਼ਾਇਦ ਉਹ ਪੁਲਿਸ ਜਾਂ ਜ਼ਬਰਦਸਤ ਨਾਲ ਦਿਵਾ ਲੈਣਗੇ ਤੁਹਾਡੀ ਜਾਣਕਾਰੀ ਹੈ ਤੱਜ ਪੰਜਾਬ ਦੇ ਵਿੱਚ 72000 ਪੁਲਿਸ ਦੀ ਗਿਣਤੀ ਆ 311 ਬੰਦਿਆਂ ਦੇ ਪਿੱਛੇ ਇੱਕ ਛਪਾਟਾ ਆਉਂਦਾ ਇਹਦੇ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਤਾਕਤਵਰ ਕੌਣ ਆ ਕਿਤੇ ਗੈਂਗਸਟਰ ਕਹਿ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਤੇ ਕਿਤੇ ਕਹਿ ਕੇ ਕਿ ਨਸ਼ਾ ਵੇਚਦੇ ਆ ਕੱਲ ਬਠਿੰਡੇ ਇੱਕ ਨਰਿੰਦਰਦੀਪ ਨਾਂ ਦਾ 30 ਸਾਲਾਂ ਦਾ ਨੌਜਵਾਨ ਮੁੰਡਾ ਬਠਿੰਡੇ ਦੀ ਪੁਲਿਸ ਨੇ ਕਰੰਟ ਲਾ ਕੇ ਮਾਰਤਾ ਜਿਹੜਾ ਆਈਲੈਂਡਸ ਦੀ ਟ੍ਰੇਨਿੰਗ ਦਿੰਦਾ ਸੀ ਇੱਕ ਡੀਐਸਪੀ ਦੇ ਬੱਚੇ ਨੇ ਉਹ ਟੁਆਇਲਟਸ ਕਲੀਅਰ ਕੀਤੀ ਹੋਈ ਸੀ ਜਿਹੜੀ ਇੱਕ ਕਿਰਤੀ ਲੋਕਾਂ ਦੀ ਇੱਕ ਕਿਸਾਨਾਂ ਦੀ ਲਹਿਰ ਇਸ ਖਿੱਤੇ 'ਚ ਪੈਦਾ ਹੋਈ ਆ ਜਿਨ੍ਹਾਂ ਦੇ ਦੁਨੀਆ ਦੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਸਾਮਰਾਜੀਆਂ ਨੂੰ ਚਿੰਤਾ 'ਚ ਪਾਇਆ ਹੋਇਆ ਉਹਦੇ ਕਰਕੇ ਪੂਸ਼ੀਆ ਸਟੇਟ ਜਿਹੜੀ ਖੜੀ ਕੀਤੀ ਜਾ ਰਹੀ ਆ ਕਿ ਕਾਰਪੋਰੇਟ ਦੇ ਹਿੱਤ ਜਿਹੜੇ ਆ ਉਹ ਸਿਖਾਣੇ ਪੂਰੇ ਕੀਤੇ ਜਾ ਸਕਣ ਕਿਤੇ ਵੀ ਸਰਕਾਰੀ ਮੁਲਾਜ਼ਮ ਦੀ ਡਿਊਟੀ 'ਚ ਵਿਗੜ ਪਾਉਣਾ ਉਹਨੂੰ ਕੰਮ ਕਰਨ ਤੋਂ ਰੋਕਣਾ ਉਹ ਅੱਤਵਾਦੀ ਸਰਗਰਮੀ ਦੇ ਘੇਰੇ ਚੋਂਦਾ ਉਹਦੇ ਚ ਫਿਰ ਸਾਡੇ ਆਦਰਸ਼ ਸਕੂਲ ਚਾਓ ਕੇ ਦੇ ਸੰਘਰਸ਼ ਕਰਦੇ ਅਧਿਆਪਕ ਵੀ ਅੱਤਵਾਦੀ ਆ ਉਹਦੇ ਫਿਰ ਜਿਉਂ ਚ ਜੂਲਦੇ ਸਾਡੇ ਕਿਸਾਨ ਵੀ ਅੱਤਵਾਦੀ ਆ ਉਹਦੇ ਮੁਤਾਬਕ ਫਿਰ ਜੇ ਕਿਤੇ ਬਿਜਲੀ ਨਹੀਂ ਆ ਰਹੀ ਕਿਸ ਨੇ ਸੜਕ ਜਾਮ ਕਰਤੀ ਕਿ ਬਿਜਲੀ ਨਹੀਂ ਆ ਰਹੀ ਮੋਟਰਾਂ ਨਹੀਂ ਚੱਲ ਰਹੀਆਂ ਫਸਲਾਂ ਸੁੱਕ ਰਹੀਆਂ ਨੇ ਤਾਂ ਉਹ ਬਿਜਲੀ ਤੇ ਪਾਣੀ ਮੰਗਦੇ ਲੋਕ ਵੀ ਤਾਂ ਉਹ ਜਰੂਰੀ ਸਵਾਵਾਂ ਚ ਵਾਅਦਾ ਪੈ ਗਈ ਅੜਿੱਕਾ ਬਣ ਗਿਆ ਇਹ ਵੀ ਅਤਵਾਦੀ ਸਰਗਰਮੀ ਦੇ ਘੇਰੇ ਚੋਂ ਜਦੋਂ ਜਦੋਂ ਵੀ ਸਟੇਟ ਆਪਣੇ ਜ਼ਬਰ ਦੇ ਸੰਭ ਤਿੱਖੇ ਕਰਦਾ ਉਹਦਾ ਮਤਲਬ ਇਹ ਨਹੀਂ ਹੁੰਦਾਗਾ ਕਿ ਸਰਕਾਰ ਮਜ਼ਬੂਤ ਹੋ ਰਹੀ ਆ ਉਹਦਾ ਮਤਲਬ ਇਹ ਹੁੰਦਾ ਕਿ ਸਰਕਾਰ ਕਮਜੋਰ ਹੋ ਰਹੀ ਆ ਸਰਕਾਰ ਇਹ ਭਲੇ ਖੇਚਣਾ ਰਵੇ ਕਿ ਕਿਤੇ ਦੋ ਚਾਰ ਥਾਵਾਂ ਤੇ ਜ਼ਬਰ ਕਰਕੇ ਉਹ ਕਿਸੇ ਭਲੇਖੇ ਚ ਹੋਵੇ ਕਿ ਉਹਨੇ ਕਿਸਾਨ ਲਹਿਰ ਨੂੰ ਜਾਂ ਲੋਕਾਂ ਦੀ ਹੱਕੀ ਲਹਿਰ ਨੂੰ ਜਿਹੜਾ ਸੀਗਾ ਉਹ ਦੁਬਾਰਿਆ ਕਹਿੰਦੇ ਕਹਾਉਂਦਿਆਂ ਦੀਆਂ ਗੋਡਰੀਆਂ ਪੰਜਾਬ ਦੇ ਲੋਕਾਂ ਨੇ ਲਵਾਈਆਂ ਨੇ ਇਹਨਾਂ ਦੀਆਂ ਵੀ ਜਿਹੜੀਆਂ ਲੱਗਣੀਆਂ ਨੇ ਹਰ ਰੋਜ਼ 8-10 ਇਹਨਾਂ ਦੇ ਵਧਾਇਕਾਂ ਦਾ ਜਿਹੜਾ ਹੈਗਾ ਉਹ ਮਾਨ ਸਨਮਾਨ ਪਿੰਡਾਂ ਛੋੜਿਆ ਹੈਗਾ ਤੇ ਹਜੇ ਟਾਪ ਦਾ ਗੇਰ 5ਵੇਂ ਸਾਲ ਦੇ ਵਿੱਚ ਉਹ ਪੈ ਸਕਦਾ ਹੈਗਾ ਇਹ ਜਨਤਾ ਪੰਜਾਬ ਦੀ ਕਿਤੇ ਅਵੇਸਲੀ ਹੋ ਸਕਦੀ ਆ ਕਿਤੇ ਐ ਕਹਿਸਦਾ ਵੀ ਚੱਲ ਕੋਈ ਨਹੀਂ ਆ ਜਥੇਬੰਦੀ ਵਾਲੇ ਲੱਗੇ ਹੋਏ ਆ ਪਰ ਜਦੋਂ ਜਦੋਂ ਇਹਨਾਂ ਨੂੰ ਇਹ ਅਹਿਸਾਸ ਹੋ ਜਾਂਦਾ ਕਿ ਹੁਣ ਨਹੀਂ ਸਰਨਾ ਤੇ ਫਿਰ ਇਹਨਾਂ ਦੀਆਂ ਕੋਈ ਰੋਕਾਂ ਕੋਈ ਟੋਕਾਂ ਕੋਈ ਜ਼ਬਰ ਲੋਕਾਂ ਨੂੰ ਦਵਾ ਨਹੀਂ ਸਕਦੀ ਹੋਗਾ ਹਾਜ਼ਰੀਨ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਪਹਿਲੇ ਬੁਲਾ ਰਿਆ ਨੇ ਦੱਸਿਆ ਕਿ ਜਿਸ ਤਰ੍ਹਾਂ ਦਾ ਇੱਕ ਪੁਲਸੀਆ ਸਟੇਟ ਪੰਜਾਬ ਦੇ ਵਿੱਚ ਖੜੀ ਕੀਤੀ ਜਾ ਰਹੀ ਆ ਹਰ ਹੱਕ ਮੰਗਦੇ ਕਿਸਾਨ ਤੇ ਮਜ਼ਦੂਰ ਤੇ ਅਧਿਆਪਕ ਤੇ ਬੇਰੁਜ਼ਗਾਰਾਂ ਤੇ ਡਾਂਗ ਭਰਾਈ ਜਾ ਰਹੀ ਆ ਤਾਂ ਉਹਦੇ ਦੌਰਾਨ ਕਈ ਵਾਰ ਇਕਾ ਦੁੱਕਾ ਸੰਘਰਸ਼ਾਂ ਨੂੰ ਕੁਚਲ ਕੇ ਹਾਕਮਾਂ ਨੂੰ ਇਹ ਭੁਲੇਖਾ ਲੱਗਣ ਜਾਂਦਾ ਕਿ ਸ਼ਾਇਦ ਉਹਨਾਂ ਨੇ ਲੋਕਾਂ ਨੂੰ ਦਬਾ ਲਿਆ ਪਰ ਉਹ ਕਿੱਦਾਂ ਦਾ ਦਬਾ ਹੁੰਦਾ ਤੇ ਕਿਵੇਂ ਟੁੱਟਦਾ ਮੈਂ ਇੱਕ ਛੋਟੀ ਜੀ ਕਹਾਣੀ ਕਹਿਣਾ ਚਾਹੂੰਗਾ ਕਹਿੰਦੇ ਹਾਥੀ ਦਾ ਬੱਚਾ ਜਦੋਂ ਪੈਦਾ ਹੁੰਦਾ ਤਾਂ ਇੱਕ ਛੋਟੀ ਰੱਸੀ ਦੇ ਨਾਲ ਉਹਦਾ ਜਿਹੜਾ ਪੈਰ ਆ ਉਹ ਬੰਨਦੇ ਜਦ ਕੇ ਹਾਥੀ ਚ ਇੰਨੀ ਤਾਕਤ ਹੁੰਦੀ ਆ ਕਿਉਂ ਤਗੜੇ ਤੋਂ ਤਗੜੇ ਦਰਖਤ ਨੂੰ ਜਿਹੜਾ ਹੈਗਾ ਜੜ ਤੋਂ ਪਟ ਕੇ ਸਿੱਟ ਸਕਦਾ ਹੁੰਦਾ ਪਰ ਜਦੋਂ ਛੋਟਾ ਬੱਚਾ ਹੁੰਦਾ ਹਾਥੀ ਦਾ ਉਹਦੀ ਇੱਕ ਕੰਡੀਸ਼ਨਿੰਗ ਹੋਣੀ ਸ਼ੁਰੂ ਜਿਹੜਾ ਮਾਲਕ ਜਿਹੜਾ ਰੱਖਦਾ ਉਹਨੂੰ ਉਹਦੀ ਮਾਨਸਿਕਤਾ ਬਣਾਉਣੀ ਸ਼ੁਰੂ ਕਰ ਦਿੰਦਾ ਕਿ ਉਹ ਰੱਸੀ ਦੇ ਨਾਲ ਬੱਜਾ ਹੋਇਆ ਕਿ ਜਿਵੇਂ ਜਿਵੇਂ ਵੱਡਾ ਹੁੰਦਾ ਜਾਂਦਾ ਉਹਦੇ ਦਿਮਾਗ 'ਚ ਇਹ ਗੱਲ ਬੈਠ ਜਾਂਦੀ ਆ ਕਿ ਮੈਂ ਰੱਸੀ ਦੇ ਨਾਲ ਬੱਜਿਆ ਹੋਇਆ ਉਹਨੂੰ ਕਈ ਵਾਰੀ ਆਪਣੀ ਤਾਕਤ ਦਾ ਅਹਿਸਾਸ ਨਹੀਂ ਰਹਿੰਦਾ ਕਿ ਮੈਂ ਤਾਂ ਵੱਡੇ ਤੋਂ ਵੱਡੇ ਦਰਖਤ ਵੀ ਜਿਹੜਾ ਜੜੋਂ ਪਟਕੇ ਸੜ ਸਕਦਾ ਇਸ ਕਰਕੇ ਕਈ ਵਾਰੀ ਜਨਤਾ ਬਾਰੇ ਇਹ ਹਾਕਮਾਂ ਨੂੰ ਭੁਲੇਖਾ ਹੋ ਜਾਂਦਾ ਕਿ ਸਾਡੀ ਪੁਲਿਸ ਸਾਡੀਆਂ ਜੇਲਾ ਸਾਡੇ ਸੁਰੱਖਿਆ ਦਸਤੇ ਵੀ ਐਸ ਹਾਥੀ ਨੂੰ ਕੁਚਲ ਸਕਦੇ ਆ ਇਹ ਛੋਟੀਆਂ ਅਰਸੀਆਂ ਦੇ ਨਾਲ ਬੰਨ ਸਕਦੇ ਆ ਪਰ ਜਨਤਾ ਉਹ ਹਾਥੀ ਦਾ ਰੂਪ ਆ ਜਿੱਦਨ ਨੂੰ ਆਪਣੀ ਤਾਕਤ ਦਾ ਅਹਿਸਾਸ ਹੁੰਦਾ ਫਿਰ ਕਹਿੰਦੇ ਕਹਾਉਂਦੇ ਤਗੜੇ ਤੋਂ ਤਗੜੇ ਜਿਹੜੇ ਜਾਗ ਦਰਖਤਾ ਉਹ ਜੜ ਤੋਂ ਪਟਕੇ ਸਿੱਟ ਦਿੰਦੀ ਆ ਉਹ ਫਿਰ ਭਗਵੰਤ ਮਾਨ ਅਰਗੇ ਮੋਦੀ ਵਰਗੇ ਜਿਹੜੇ ਹੈਗੇ ਆ ਇਹ ਛੋਟੇ ਮੂਟੇ ਘਾ ਫੂਸ ਦੇ ਤੀਣਾ ਜਨਤਾ ਦੇ ਅੱਗੇ ਇਸ ਕਰਕੇ ਇਹਨਾਂ ਨੂੰ ਕਦੇ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ ਅੱਜ ਪੰਜਾਬ ਦੇ ਵਿੱਚ ਜਿਵੇਂ ਪੁਲਿਸ ਦੀਆਂ ਧਾੜਾਂ ਚੜੀਆਂ ਹੋਈਆਂ ਤੇ ਹਰ ਦੂਜੇ ਦਿਨ ਇੱਕ ਪੁਲਿਸ ਵੱਲੋਂ ਪੰਜਾਬ ਦੇ ਵਿੱਚ ਕਤਲ ਕੀਤਾ ਜਾਂਦਾ ਕੱਲ ਬਠਿੰਡੇ ਇੱਕ ਨਰਿੰਦਰਦੀਪ ਨਾਂ ਦਾ 30 ਸਾਲਾਂ ਦਾ ਨੌਜਵਾਨ ਮੁੰਡਾ ਬਠਿੰਡੇ ਦੀ ਪੁਲਿਸ ਨੇ ਕਰੰਟ ਲਾ ਕੇ ਮਾਰਦਾ ਜਿਹੜਾ ਆਇਲਟਸ ਦੀ ਟ੍ਰੇਨਿੰਗ ਦਿੰਦਾ ਸੀ ਇੱਕ ਡੀਐਸਪੀ ਦੇ ਬੱਚੇ ਨੇ ਉਹ ਟਾਇਲਟਸ ਕਲੀਅਰ ਕੀਤੀ ਹੋਈ ਸੀ ਕਿਤੇ ਗੈਂਗਸਟਰ ਕਹਿ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਤੇ ਕਿਤੇ ਕਹਿ ਕੇ ਕਿ ਨਸ਼ਾ ਵੇਚਦੇ ਆ ਕਿਤੇ ਕਹਤਾ ਕਿ ਇਹਦੇ ਕੋਲੇ ਨਜਾਇਜ਼ ਹਥਿਆਰ ਸੀ ਜਦੋਂ ਇਹਨੂੰ ਨਾਲ ਲੈ ਕੇ ਗਏ ਨੇ ਹਥਿਆਰ ਚੱਕੇ ਤੇ ਉਹੀ ਹਥਿਆਰ ਜਿਹੜੇ ਸੀ ਪੁਲਿਸ ਤੇ ਚਲਾਦੇ ਜਿਹੜੀ ਇੱਕ ਬੰਨ ਨੂੰ ਬੰਨਿਆ ਜਾ ਰਿਹਾ ਕਾਦੇ ਵਾਸਤੇ ਜਿਹੜੀ ਇੱਕ ਕਿਰਤੀ ਲੋਕਾਂ ਦੀ ਇੱਕ ਕਿਸਾਨਾਂ ਦੀ ਲਹਿਰ ਇਸ ਖਿੱਤੇ 'ਚ ਪੈਦਾ ਹੋਈ ਆ ਜਿਨ੍ਹਾਂ ਨੇ ਦੁਨੀਆ ਦੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਸਾਮਰਾਜੀਆਂ ਨੂੰ ਚਿੰਤਾ 'ਚ ਪਾਇਆ ਹੋਇਆ ਉਹਦੇ ਕਰਕੇ ਪੁਲਸੀਆ ਸਟੇਟ ਜਿਹੜੀ ਖੜੀ ਕੀਤੀ ਜਾ ਰਹੀ ਆ ਕਿ ਕਾਰਪੋਰੇਟ ਦੇ ਹਿੱਤ ਜਿਹੜੇ ਆ ਉਹ ਸਖਾਣੇ ਪੂਰੇ ਕੀਤੇ ਜਾ ਸਕਣ ਔਰ ਉਹਦੇ ਵਿੱਚ ਇੱਕ ਇਹਨਾਂ ਨੂੰ ਜਿਹੜਾ ਭਲੇਖਾ ਕਿ ਸ਼ਾਇਦ ਉਹ ਪੁਲਿਸ ਜਾਂ ਜ਼ਬਰਦਸਤ ਨਾਲ ਦਬਾ ਲੈਣਗੇ ਤੁਹਾਡੀ ਜਾਣਕਾਰੀ ਹੈ ਅੱਜ ਪੰਜਾਬ ਦੇ ਵਿੱਚ 72000 ਪੁਲਿਸ ਦੀ ਗਿਣਤੀ ਆ 311 ਬੰਦਿਆਂ ਦੇ ਪਿੱਛੇ ਇੱਕ ਛਪਾਟਾ ਆਉਂਦਾ ਇਹਦੇ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਤਾਕਤਵਰ ਕੌਣ ਆ ਇਹ ਜਨਤਾ ਪੰਜਾਬ ਦੀ ਕਿਤੇ ਆਵੇਸਲੀ ਹੋ ਸਕਦੀ ਆ ਕਿਤੇ ਆ ਕਹਿੰਦਾ ਵੀ ਚੱਲ ਕੋਈ ਨਹੀਂ ਆ ਜਥੇਬੰਦੀ ਵਾਲੇ ਲੱਗੇ ਹੋਏ ਆ ਪਰ ਜਦੋਂ ਜਦੋਂ ਇਹਨਾਂ ਨੂੰ ਇਹ ਅਹਿਸਾਸ ਹੋ ਜਾਂਦਾ ਕਿ ਹੁਣ ਨਹੀਂ ਸਰਨਾ ਤੇ ਫਿਰ ਇਹਨਾਂ ਦੀਆਂ ਕੋਈ ਰੋਕਾਂ ਕੋਈ ਟੋਕਾਂ ਕੋਈ ਜ਼ਬਰ ਲੋਕਾਂ ਨੂੰ ਦਬਾ ਨਹੀਂ ਸਕਦਾ ਅੱਜ ਹਾਲ ਤੇ ਆ ਕਿ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਦੋਨੋਂ ਇੱਕੋ ਤਰਜ਼ ਤੇ ਕੰਮ ਕਰ ਰਹੇ ਆ ਪੰਜਾਬ 'ਚ ਜਿਵੇਂ ਅੰਦੋਲਨਕਾਰੀਆਂ ਬਾਰੇ ਭਗਵੰਤ ਮਾਨ ਕਟਿਆ ਸ਼ਬਦਾਵਲੀ ਲਗਾਤਾਰ ਵਰਤ ਰਿਹਾ ਔਰ ਉਸੇ ਤਰ੍ਹਾਂ ਦੇ ਜਿਹੜੇ ਕਟਿਆ ਕਾਨੂੰਨ ਕੇਂਦਰ ਦੀ ਮੋਦੀ ਸਰਕਾਰ ਲੈ ਕੇ ਆ ਰਹੀ ਆ ਜਿਹੜੇ ਤਿੰਨ ਫੌਜਦਾਰੀ ਕਾਨੂੰਨ ਲਿਆਂਦੇ ਉਹਦੇ ਜਿਹੜਾ BNSJ ਨੂੰ ਭਾਰਤੀ ਨਿਆਂਇ ਸ਼ਾਸਤਰ ਕਹਿੰਦੇ ਆ ਉਹਦਾ ਸੈਕਸ਼ਨ 113 ਹਰ ਸਰਗਰਮੀ ਨੂੰ ਜਿਹੜਾ ਅੱਤਵਾਦੀ ਸਰਗਰਮੀ ਦੇ ਘੇਰੇ ਚ ਲੈ ਕੇ ਆਉਂਦਾ ਉਹ ਦੱਸਦਾ ਕਿ ਅੱਤਵਾਦੀ ਸਰਗਰਮੀਆਂ ਹੈਗੀਆਂ ਕੀ ਆਮ ਮੰਦੇ ਨੂੰ ਦੇਖਣ ਨੂੰ ਲੱਗ ਸਕਦਾ ਦੇਸ਼ ਦੀ ਆਰਥਿਕਤਾ ਨੂੰ ਦੇਸ਼ ਦੀ ਸੁਰੱਖਿਆ ਨੂੰ ਜੇ ਖਤਰਾ ਬਈ ਸਾਡੇ ਧਰਨੇ ਕਿਵੇਂ ਖਤਰਾ ਬਣਦੇ ਆ ਪਰ ਉਸੇ ਬੀਐਨਐਸ ਦੀ ਸੈਕਸ਼ਨ 113 ਚ ਲਿਖਿਆ ਕੋਈ ਵੀ ਐਕਟੀਵਿਟੀ ਜਿਹੜੀ ਜ਼ਰੂਰੀ ਸੇਵਾਵਾਂ ਦੇ ਵਿੱਚ ਬਾਧਾ ਪਾਉਂਦੀ ਆ ਉਹ ਅੱਤਵਾਦੀ ਸਰਗਰਮੀ ਦੇ ਘੇਰੇ ਚ ਆਉਂਦੀ ਆ ਕਿਤੇ ਵੀ ਸਰਕਾਰੀ ਮੁਲਾਜ਼ਮ ਦੀ ਡਿਊਟੀ ਚ ਵਿਗੜ ਪਾਉਣਾ ਉਹਨੂੰ ਕੰਮ ਕਰਨ ਤੋਂ ਰੋਕਣਾ ਉਹ ਅੱਤਵਾਦੀ ਸਰਗਰਮੀ ਦੇ ਘੇਰੇ ਚ ਆਉਂਦਾ ਉਹਦੇ ਚ ਫਿਰ ਸਾਡੇ ਆਦਰਸ਼ ਸਕੂਲ ਚਾਓ ਕੇ ਦੇ ਸੰਘਰਸ਼ ਕਰਦੇ ਅਧਿਆਪਕ ਵੀ ਅੱਤਵਾਦੀ ਆ ਉਹਦੇ ਵਿੱਚ ਫਿਰ ਜਿਉਂ ਚ ਜੂਲਦੇ ਸਾਡੇ ਕਿਸਾਨ ਵੀ ਅੱਤਵਾਦੀ ਆ ਉਹਦੇ ਮੁਤਾਬਕ ਫਿਰ ਜੇ ਕਿਤੇ ਬਿਜਲੀ ਨਹੀਂ ਆ ਰਹੀ ਕਿਸ ਨੇ ਸੜਕ ਜਾਮ ਕਰਤੀ ਕਿ ਬਿਜਲੀ ਨਹੀਂ ਆ ਰਹੀ ਮੋਟਰਾਂ ਨਹੀਂ ਚੱਲ ਰਹੀਆਂ ਫਸਲਾਂ ਸੁੱਕ ਰਹੀਆਂ ਨੇ ਤਾਂ ਉਹ ਬਿਜਲੀ ਤੇ ਪਾਣੀ ਮੰਗਦੇ ਲੋਕ ਵੀ ਕਿਉਂਕਿ ਜੇ ਜਾਮ ਲੱਗਾ ਬੱਸਾਂ ਦਾ ਟਾਈਮ ਕੋਈ ਮਿਸ ਹੋ ਗਿਆ ਤਾਂ ਉਹ ਜ਼ਰੂਰੀ ਸਵਾਵਾਂ 'ਚ ਬਾਧਾ ਪੈ ਗਈ ਅੜਿੱਕਾ ਬਣ ਗਿਆ ਇਹ ਵੀ ਅੱਤਵਾਦੀ ਸਰਗਰਮੀ ਦੇ ਘੇਰੇ ਚ ਆਉਂਦਾ ਇਸ ਕਰਕੇ ਉਹਨਾਂ ਨੇ ਇਸ ਤਰ੍ਹਾਂ ਦੇ ਜਿਹੜੇ ਕਾਨੂੰਨ ਲੈ ਕੇ ਆਉਂਦੇ ਆ ਉਹਨਾਂ ਨੂੰ ਇਹ ਭਲੇਖਾ ਕਿ ਸ਼ਾਇਦ ਉਹ ਲੋਕਾਂ ਨੂੰ ਇਸ ਤਰ੍ਹਾਂ ਦਬਾ ਲੈਣਗੇ ਕਿਉਂਕਿ ਜਦੋਂ ਜਦੋਂ ਵੀ ਸਟੇਟ ਆਪਣੇ ਜ਼ਬਰ ਦੇ ਸੰਧ ਤਿੱਖੇ ਕਰਦਾ ਉਹਦਾ ਮਤਲਬ ਇਹ ਨਹੀਂ ਹੁੰਦਾਗਾ ਕਿ ਸਰਕਾਰ ਮਜ਼ਬੂਤ ਹੋ ਰਹੀ ਆ ਉਹਦਾ ਮਤਲਬ ਇਹ ਹੁੰਦਾ ਕਿ ਸਰਕਾਰ ਕਮਜ਼ੋਰ ਹੋ ਰਹੀ ਆ ਹੁਣ ਉਹਦੇ ਤੋਂ ਲੋਕਾਂ ਦੇ ਮੰਗਾ ਮਸਲੇ ਹੱਲ ਨਹੀਂ ਕਰ ਹੁੰਦੇ ਉਹ ਹੱਲ ਕਰਨਾ ਨਹੀਂ ਚਾਹੁੰਦੇਗੇ ਇਸ ਕਰਕੇ ਉਹ ਜ਼ਬਰ ਦੇ ਰਾਹੀ ਲੋਕਾਂ ਦੇ ਹਰ ਥੱਕੀ ਸੰਘਰਸ਼ ਨੂੰ ਜਿਹੜਾ ਹੈਗਾ ਉਹ ਕੁਚਲਣਾ ਚਾਹੁੰਦੇ ਆ ਇਸੇ ਕਰਕੇ ਉਹ ਹਰ ਥਾਂ ਤੇ ਕਿਸਾਨ ਅੰਦੋਲਨ ਤੇ ਜ਼ਬਰ ਧੌਣ ਤੋਂ ਬਾਅਦ ਉਹਨਾਂ ਨੇ ਕਿਸਾਨ ਲਹਿਰ ਦੇ ਆਗੂਆਂ ਤੇ ਵੀ ਜਿਹੜਾ ਹਮਲਾ ਬਿੜਿਆ ਆਦਰਸ਼ ਸਕੂਲ ਚਾਓ ਕੇ ਦਾ ਮਾਮਲਾ ਸੀ ਉੱਥੇ ਸਾਡੀ ਆਗੂ ਪੈਨ ਹਰਿੰਦਰ ਬਿੰਦੂ ਨੂੰ ਜਿਸ ਤਰ੍ਹਾਂ અપਮਾਨਤ ਕਰਨ ਦਾ ਯਤਨ ਕੀਤਾ ਪੁਲਿਸ ਵਾਲਿਆਂ ਵੱਲੋਂ ਉਹ ਜਾਣੇ ਅਣਜਾਣੇ ਨਹੀਂ ਹੋਇਆਗਾ ਉਹ ਜਿਹੜੀ ਕਿਸਾਨ ਆਗੂਆਂ ਦਾ ਇੱਕ ਇੱਜ਼ਤ ਮਾਣ ਬਣਿਆ ਲੋਕਾਂ ਦੇ ਵਿੱਚ ਲੋਕ ਸਿਆਸੀ ਲਟੇਰੀਆਂ ਪਾਰਟੀਆਂ ਤੋਂ ਵੱਧਣ ਹੋਇਆ ਤੇ ਦੇਖਦੇ ਆਏ ਲੋਕ ਸਾਡੀ ਬਾਹ ਫੜਨਗੇ ਜਦੋਂ ਸਾਡੇ ਤੇ ਕੋਈ ਮੁਸ਼ਕਲ ਪਾਉਗੀ ਇਸ ਕਰਕੇ ਉਹ ਉਹਨਾਂ ਨੂੰ અપਮਾਨਤ ਜਿਹੜਾ ਕਰਕੇ ਕਿਸਾਨ ਲਹਿਰ ਨੂੰ ਜਿਹੜਾ ਨੀਵਾ ਦਿਖਾਉਣਾ ਚਾਹੁੰਦੇ ਆ ਇਸੇ ਤਰ੍ਹਾਂ ਸੰਗਰੂਰ ਦੇ ਵਿੱਚ ਖਾਈ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਮੌਜੂਦਾ ਸਰਕਾਰ ਦਾ ਮੰਤਰੀ ਆ ਬਰਿੰਦਰ ਗੋਇਲ ਉਹਦਾ ਪਾਲਿਆ ਹੋਇਆ ਪੂ ਮਾਫੀਆ ਸਾਡੇ ਆਗੂ ਕਿਰਤੀ ਕਿਸਾਨ ਯੂਨੀਅਨ ਦੇ ਨਰਪੈ ਸਿੰਘ ਖਾਈ ਤੇ ਹਮਲਾ ਕਰਦਾ ਕਿ ਪਿੰਡ ਦੇ ਵਿੱਚ ਜਿਹੜੀ ਉਹ ਜ਼ਮੀਨ ਕਬਜ਼ਾਉਣਾ ਚਾਹੁੰਦੇ ਸੀ ਉਹ ਕਬਜ਼ਾਉਣ ਨਹੀਂ ਦਿੱਤੀ ਇਸ ਕਰਕੇ ਉਹਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ ਜਦੋਂ ਲੱਤਾਂ ਬਾਹਾਂ ਤੋੜੀਆਂ ਗਈਆਂ ਤੇ ਹਸਪਤਾਲ 'ਚ ਪਹਿਲਾ ਬਿਆਨ ਨਰਪੈ ਸਿੰਘ ਖਾਈ ਦਾ ਇਹ ਸੀ ਕਿ ਮੇਰੀਆਂ ਲੱਤਾਂ ਬਾਹਾਂ ਤੋੜੀਆਂ ਪਰ ਮੇਰਾ ਹੌਸਲਾ ਨਹੀਂ ਤੋੜ ਸਕੇ ਇਸ ਕਰਕੇ ਇਹਨਾਂ ਨੂੰ ਕਿਸੇ ਭਲੇਖੇ ਚ ਨਹੀਂ ਰਹਿਣਾ ਚਾਹੀਦਾ ਕਿ ਐਦਾਂ ਦਬਾ ਦੇਣਗੇ ਮੈਂ ਇੱਕੋ ਗੱਲ ਹੋਰ ਜਿਹੜੀ ਆ ਉਹ ਕਹਿਣੀ ਆ ਇਤਿਹਾਸ ਦੇ ਵਿੱਚ ਹਮੇਸ਼ਾ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਆ ਇੱਕ ਹਿੱਸਾ ਉਹ ਹੁੰਦਾ ਕਿ ਸਮਾਜ ਦੇ ਵਿੱਚ ਕੀ ਵਾਪਰਦਾ ਉਹ ਜ਼ਿਆਦਾ ਪਰਵਾਹ ਨਹੀਂ ਕਰਦੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਹੈਗੀ ਆ ਘਰੋਂ ਕੰਮ ਤੇ ਗਏ ਕੰਮ ਤੋਂ ਘਰ ਤੇ ਆ ਗਏ ਉਹ ਆਪਣੇ ਰੋਟੀ ਪਾਣੀ ਦੇ ਆਰ ਦੇ ਵਿੱਚ ਲੱਗੇ ਰਹਿੰਦੇ ਹੈਗੇ ਸਮਾਜ ਤੇ ਪੀਸਾ ਉਹ ਹੁੰਦਾ ਜਿੰਨੂੰ ਜੋ ਕੁਝ ਗਲਤ ਵਾਪਰਦਾ ਜੋ ਪਰ ਸਰਕਾਰਾਂ ਹਕੂਮਤਾਂ ਗਲਤ ਕਰਦੀਆਂ ਉਹਦੇ ਤੇ ਗੁੱਸਾ ਆਉਂਦਾ ਉਹਨੂੰ ਪਰੇਸ਼ਾਨ ਕਰਦੀਆਂ ਨੇ ਚੀਜ਼ਾਂ ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਕੀਤਾ ਕੀ ਜਾਵੇ ਤੀਸਰੀ ਤਰ੍ਹਾਂ ਦੇ ਸਮਾਜ ਚ ਉਹ ਲੋਕ ਹੁੰਦੇ ਆ ਜਿਨ੍ਹਾਂ ਨੂੰ ਗਲਤ ਤੇ ਗੁੱਸਾ ਵੀ ਆਉਂਦਾ ਤੇ ਉਹਨਾਂ ਕੋਲੇ ਰਸਤਾ ਵੀ ਹੁੰਦਾ ਵੀ ਕੀਤਾ ਕੀ ਜਾਵੇ ਤੇ ਕਿਸੇ ਵੀ ਇਤਿਹਾਸ ਦੀ ਸਿਰਜਣਾ ਜਦੋਂ ਵੀ ਹੁੰਦੀ ਹੈ ਤਿੰਨੋਂ ਤਰ੍ਹਾਂ ਦੇ ਲੋਕ ਮਿਲ ਕੇ ਹੀ ਕਰਦੇ ਆ ਹਾਂ ਕਦੇ ਹੁੰਦਾ ਕਿ ਦੋ ਤਰ੍ਹਾਂ ਦੇ ਲੋਕ ਮੈਦਾਨ ਚ ਰਹਿ ਜਾਂਦੇ ਆ ਕਦੇ ਤਿੰਨ ਤਰ੍ਹਾਂ ਦੇ ਹੁੰਦੇ ਆ ਪਰ ਇੱਕ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਕਦੇ ਵੀ ਧਰਤੀ ਤੋਂ ਨੇਸ ਤੋਂ ਨ부ਤ ਨਹੀਂ ਹੁੰਦੇ ਜਿਹੜੇ ਉਹ ਹੁੰਦੇ ਆ ਪਾਵੇਂ ਘਟ ਰਿਆ ਜਾਣ ਉਹਨਾਂ ਨੂੰ ਗਲਤ ਤੇ ਗੁੱਸਾ ਆਉਂਦਾ ਤੇ ਉਹਨਾਂ ਕੋਲੇ ਰਸਤਾ ਹੁੰਦਾ ਤੇ ਉਹ ਜਨਤਾ ਨੂੰ ਜਾਗਰਤ ਕਰਨ ਤੇ ਜਿਹੜਾ ਹੈਗਾ ਉਹ ਲੱਗੇ ਰਹਿੰਦੇ ਆ ਪੰਜਾਬੀ ਪੰਜਾਬੀ ਦੇ عظیم ਸ਼ਾਇਰ ਸਰਜੀਤ ਪਾਤਰ ਨੇ ਜਿਵੇਂ ਕਿਹਾ ਸੀ ਕਿ ਪੌਣਾ ਵਿਚਲੀ ਵੱਧ ਰਹੀ ਵਿਸ਼ਤੋਂ ਨਾਲ ਦਰਦੇ ਪੇੜ ਪੌਦੇ ਰੋਜ਼ ਆਪਣਾ ਕੰਮ ਕਰਦੇ ਜਿੰਨਾ ਮਰਜ਼ੀ ਪ੍ਰਦੂਸ਼ਣ ਵਧੀ ਜਾਵੇ ਪੇੜ ਪੌਦਿਆਂ ਨੇ ਆਪਣਾ ਜਿਹੜਾ ਕੰਮ ਕਰਨਾ ਦ੍ਰਕਤ ਆਪਣੀ ਛਾਵੇਂ ਨਹੀਂ ਬੈਠਦੇ ਪਰ ਦੂਸਰੇ ਦੀ ਜਰੂਰ ਛਾਵੇਂ ਕਰਦੇ ਆ ਇਸ ਤਰ੍ਹਾਂ ਦੇ ਲੋਕ ਸਮਾਜ ਦੇ ਵਿੱਚ ਹਮੇਸ਼ਾ ਲਹਿਰਾਂ ਨੂੰ ਖੜਾ ਕਰਦੇ ਆ ਸਰਕਾਰ ਇਹ ਭਲੇਖੇ ਚ ਨਾ ਰਵੇ ਕਿ ਕਿਤੇ ਦੋ ਚਾਰ ਥਾਵਾਂ ਤੇ ਜ਼ਬਰ ਕਰਕੇ ਉਹ ਕਿਸੇ ਭਲੇਖੇ ਚ ਹੋਵੇ ਕਿ ਉਹਨੇ ਕਿਸਾਨ ਲਹਿਰ ਨੂੰ ਜਾਂ ਲੋਕਾਂ ਦੀ ਹੱਕੀ ਲਹਿਰ ਨੂੰ ਜਿਹੜਾ ਸੀਗਾ ਉਹ ਦਬਾਇਆ ਪੰਜਾਬ ਦੀ ਕਿਸਾਨ ਲਹਿਰ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਹਰ ਜ਼ਬਰ ਦੇ ਖਿਲਾਫ ਹਰ ਵਦੀਕੀ ਦੇ ਖਿਲਾਫ ਮੈਦਾਨ ਦੇ ਵਿੱਚ ਡਟੀ ਰਹੂਗੀ ਔਰ ਵੱਡੀ ਪੱਧਰ ਤੇ ਜਨਤਾ ਨੂੰ ਮੈਦਾਨ ਜਿਹੜਾ ਹੈਗੇ ਲੈ ਕੇ ਆਊਗੀ ਇੱਥੇ ਮੁਗਲ ਆਏ ਤੁਰਕ ਆਏ ਮੰਗੋਲ ਆਏ afghan ਆਏ ਜੋ ਵੀ ਆਇਆ ਅੰਗਰੇਜ਼ ਆਏ ਤੇ ਉਹਦੇ ਸਾਹਮਣੇ ਇੱਕ ਭਗਵੰਤ ਮਾੜ ਵੀ ਆਇਆ ਇਸ ਕਰਕੇ ਨੂੰ ਪੰਜਾਬ ਦੇ ਇਤਿਹਾਸ ਨੂੰ ਪੜ ਲੈਣਾ ਚਾਹੀਦਾ ਸਮਝ ਲੈਣਾ ਚਾਹੀਦਾ ਕਹਿੰਦੇ ਕਹਾਉਂਦਿਆਂ ਦੀਆਂ ਗੋੜਰੀਆਂ ਪੰਜਾਬ ਦੇ ਲੋਕਾਂ ਨੇ ਲਵਾਈਆਂ ਨੇ ਇਹਨਾਂ ਦੀਆਂ ਵੀ ਜਿਹੜੀਆਂ ਲੱਗਣੀਆਂ ਨੇ ਹਰ ਰੋਜ਼ 8-10 ਇਹਨਾਂ ਦੇ ਵਧਾਇਕਾਂ ਦਾ ਜਿਹੜਾ ਹੈਗਾ ਉਹ ਮਾਨ ਸਨਮਾਨ ਪਿੰਡਾਂ ਛੋੜਿਆ ਹੈਗਾ ਤੇ ਹਜੇ ਟਾਪ ਦਾ ਗੇਰ 5ਵੇਂ ਸਾਲ ਦੇ ਵਿੱਚ ਉਹ ਪੈ ਸਕਦਾ ਹੈਗਾ ਇਹ ਪੰਜਾਬ ਦੀ ਜਨਤਾ ਨੇ ਦੇਖਣਾ ਕਿ ਇਹਨਾਂ ਦਾ ਸਾਥ ਤਾਂ ਕਿਵੇਂ ਕਰਨਾ ਇਹਨੀਆਂ ਬੇਨਤੀਆਂ ਦੇ ਨਾਲ ਕਿ ਸੰਘਰਸ਼ਾਂ ਦੇ ਵਿੱਚ ਡਟੇ ਰਹਾਂਗੇ ਜਿੰਨੇ ਵੀ ਮਾਮਲੇ ਆ ਤੇ ਅੱਜ ਸੰਯੁਕਤ ਕਿਸਾਨ ਮੋਰਚਾ ਲੜਾਈ ਲੜ ਰਿਹਾ ਹੈਗਾ ਉਹ ਭਾਵੇਂ ਜਿਉਨ ਦਾ ਮਾਮਲਾ ਅਦਰਸ਼ ਸਕੂਲ ਚੌਕੇ ਦਾ ਮਾਮਲਾ ਭਾਵੇਂ ਉਹ ਨਰਪੈ ਸਿੰਘ ਤੇ ਹਮਲੇ ਦਾ ਮਾਮਲਾ ਭਾਵੇਂ ਉਹ ਅਖਾੜਾ ਪਿੰਡ ਦੇ ਵਿੱਚ ਜਿਹੜੇ ਲੋਕ ਸੰਘਰਸ਼ ਕਰ ਰਹੇ ਉਹ ਮਾਮਲਾ ਤੇ ਜਿਹੜਾ ਕੁੱਲ ਪੁਲਸੀਆ ਜ਼ਬਰ ਦਾ ਮਾਮਲਾ ਉਹਦੇ ਖਿਲਾਫ ਅਸੀਂ ਪੰਜਾਬ ਦੀ ਤਸਵੀਰ ਦੇ ਮੁਤਾਬਕ ਆਪਣੀ ਵਕਤ ਮੁਤਾਬਕ ਲੜਦੇ ਰਹਾਂਗੇ ਤੇ ਲੋਕਾਂ ਨੂੰ ਮیدਾਨ 'ਚ ਲਿਆਉਣ ਦਾ ਯਤਨ ਕਰਦੇ ਰਵਾਂਗੇ ਇਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ